ਵਾਰਡ ਵਾਸੀਆਂ ਨੂੰ ਇਹੀ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਮੈਂ ਆਪਣੇ ਵਾਰਡ ਵਾਸੀਆਂ ਦਾ ਕਿੱਦਾਂ ਧੰਨਵਾਦ ਕਰ ਸਕਾਂ, ਕਿਉਂਕਿ
ਇੱਕ ਛੱਬੀ ਸਾਲ ਦਾ ਨੌਜਵਾਨ ਪਹਿਲੀ ਵਾਰੀ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਪਹਿਲੀ ਵਾਰੀ ਜਿੱਤ ਪ੍ਰਾਪਤ ਕੀਤੀ ਹੈ, ਕੀ
ਜੀ ਕਿਉਂਕਿ ਉਹਨਾਂ ਨੇ ਇੱਕ ਛੋਟੀ ਉਮਰ ਦੇ ਮੁੰਡੇ ਨੂੰ, ਚੜ੍ਹਦੀ ਉਮਰ ਦੇ ਮੁੰਡੇ ਨੂੰ ਜੀ, ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਕਿ ਉਹਨਾਂ ਨੇ ਮੈਨੂੰ ਇਸ ਵਾਰਡ ਦੇ ਵਿੱਚੋਂ ਕੌਂਸਲਰ ਬਣਾਇਆ ਜੀ। ਅਕਾਲੀ ਦਲ ਦੇ ਵਿੱਚ ਅਸੀਂ ਇੱਕ ਐਜ਼ ਅ ਪੰਥਕ ਪਾਰਟੀ ਹੋਣ ਦੇ ਨਾਤੇ ਅਸੀਂ ਅਕਾਲੀ ਦਲ ਦੇ ਵਿੱਚ ਆਏ, ਪਰ ਤੇ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ ਪੂਰੀ ਤਨਦੇਹੀ ਨਾਲ, ਸ਼ਿੱਦਤ ਨਾਲ ਮਿਹਨਤ ਕੀਤੀ ਅਸੀਂ। ਤੇ ਸਰਦਾਰ ਬਿਕਰਮਜੀਤ ਸਿੰਘ ਜੀ, ਲੱਕੀ ਸੰਧੂ ਵੀਰ, ਉਹਨਾਂ ਦੇ ਸਾਰਿਆਂ ਨੇ ਟਿਕਟ ਦੇ ਕੇ ਨਵਾਜਿਆ। ਤੇ ਅਸੀਂ ਬਹੁਤ ਪੁਰਾਣੇ ਇਸ ਇਲਾਕੇ ਦੇ ਵਿੱਚ, ਸਾਡੇ ਪਰਿਵਾਰ ਦਾ ਬਹੁਤ ਪੁਰਾਣਾ ਇਸ ਇਲਾਕੇ ਦੇ ਨਾਲ, ਵਾਰਡ ਨੰਬਰ ਅੱਠ ਤੇ ਸੱਤ ਦੇ ਵਿੱਚ ਅਸੀਂ ਬਹੁਤ ਪੁਰਾਣਾ ਸਾਡਾ ਜੱਦੀ ਵਪਾਰ ਇੱਥੇ ਆ ਜੀ, ਕੰਮ ਇੱਥੇ ਲੋਹੇ ਦਾ ਕੰਮ ਸੀ ਸਾਡਾ ਨਾ।
ਜੀ।
ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਸੀਗੇ ਜੀ, ਭਾਜਪਾ ਵੱਲੋਂ ਕੈਂਡੀਡੇਟ ਸੀਗੇ, ਦੋਨੇ ਸਾਡੀ ਜਿਹੜੀ ਫਾਈਟ ਸੀ ਬੜੀ ਜ਼ਬਰਦਸਤ ਫਾਈਟ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਪਿਛਲੇ ਦਿਨੀ ਜਿਹੜੀਆਂ ਕਿ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਜਿਨ੍ਹਾਂ ਦੇ ਵਿੱਚੋਂ ਅੱਠ ਆਮ ਆਦਮੀ ਪਾਰਟੀ ਤੋਂ, ਛੇ ਕਾਂਗਰਸ ਤੋਂ ਅਤੇ ਇੱਕ ਅਕਾਲੀ ਦਲ ਪਾਰਟੀ ਤੋਂ ਜਿਹੜੇ ਜੇਤੂ ਰਹੇ ਨੇ। ਸੋ ਅੱਜ ਪਹੁੰਚੇ ਹਾਂ ਵਾਰਡ ਨੰਬਰ ਅੱਠ ਦੇ ਵਿੱਚ, ਜਿੱਥੇ ਕਾਂਗਰਸ ਪਾਰਟੀ ਤੋਂ ਅਮਨਜੋਤ ਪਨੇਸਰ ਜਿਹੜੇ ਜੇਤੂ ਰਹੇ ਨੇ। ਪਹਿਲਾਂ ਸਵਾਗਤ ਕਰ ਲੈਂਦੇ ਜੀ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਇਆ ਤਾਂ।
ਕੀ ਕਹਿਣਾ ਚਾਹੁੰਦੇ ਹੋ, ਪਹਿਲਾਂ ਵਾਰਡ ਨੰਬਰ ਅੱਠ ਤੋਂ ਕਾਂਗਰਸ ਪਾਰਟੀ ਤੋਂ ਟਿਕਟ ਲੈ ਕੇ ਜਿਹੜੇ ਜੇਤੂ ਹੋਏ ਹੋ, ਕੌਂਸਲ ਬਣੇ ਹੋ ਨਵੇਂ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਪੂਰੀ ਸਮੁੱਚੀ ਹਾਈ ਕਮਾਂਡ ਦਾ, ਕਾਂਗਰਸ ਪਾਰਟੀ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਤੇ ਮਾਣ ਬਖਸ਼ਿਆ ਜੀ, ਮੈਨੂੰ ਵਾਰਡ ਨੰਬਰ ਅੱਠ ਦੇ ਵਿੱਚੋਂ ਕਾਂਗਰਸ ਪਾਰਟੀ ਵੱਲੋਂ ਟਿਕਟ ਦੇ ਕੇ ਨਵਾਜਿਆ ਜੀ।
ਨਵੇਂ ਨਿਯੁਕਤ ਕੀਤੇ ਗਏ ਹੋ, ਮਤਲਬ ਤੁਸੀਂ ਕੌਂਸਲ ਬਣੇ ਹੋ, ਪਹਿਲਾਂ ਵਾਰਡ ਵਾਸੀਆਂ ਨੂੰ ਕੀ ਮੈਸੇਜ ਦਓਗੇ, ਕੀ ਕਹਿਣਾ ਚਾਹੋਗੇ ਵਾਰਡ?
ਮੈਂ ਸਾਰੇ ਵਾਰਡ ਵਾਸੀਆਂ ਨੂੰ ਇਹੀ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਮੈਂ ਆਪਣੇ ਵਾਰਡ ਵਾਸੀਆਂ ਦਾ ਕਿੱਦਾਂ ਧੰਨਵਾਦ ਕਰ ਸਕਾਂ, ਕਿਉਂਕਿ ਉਹਨਾਂ ਨੇ ਇੱਕ ਛੋਟੀ ਉਮਰ ਦੇ ਮੁੰਡੇ ਨੂੰ, ਚੜ੍ਹਦੀ ਉਮਰ ਦੇ ਮੁੰਡੇ ਨੂੰ ਜੀ, ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਕਿ ਉਹਨਾਂ ਨੇ ਮੈਨੂੰ ਇਸ ਵਾਰਡ ਦੇ ਵਿੱਚੋਂ ਕੌਂਸਲਰ ਬਣਾਇਆ ਜੀ।
ਇੱਕ ਛੱਬੀ ਸਾਲ ਦਾ ਨੌਜਵਾਨ ਪਹਿਲੀ ਵਾਰੀ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਪਹਿਲੀ ਵਾਰੀ ਜਿੱਤ ਪ੍ਰਾਪਤ ਕੀਤੀ ਹੈ, ਕੀ ਦੇਖਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਮਿਆਰ ਮਹਿਸੂਸ ਕਰਦੇ ਹੋ?
ਜੀ ਜੋ ਇਹ ਜਿੱਤ ਪ੍ਰਾਪਤ ਹੋਈ ਹੈ ਜੀ, ਇਹ ਸਾਰੇ ਦਾ ਸਾਰਾ ਕ੍ਰੈਡਿਟ ਮੇਰੇ ਪੇਰੈਂਟਸ ਨੂੰ ਜਾਂਦਾ, ਮੇਰੇ ਦਾਦਾ ਜੀ ਨੂੰ ਜਾਂਦਾ ਜੀ, ਮੇਰੇ ਸਾਡੇ ਸਾਰੇ ਪਰਿਵਾਰ ਨੂੰ ਜਾਂਦਾ ਜੀ।
ਜੀ
ਕਿਉਂਕਿ ਜਿਹੜੀ ਇਲੈਕਸ਼ਨਾਂ ਨੇ ਨਾ ਸਰ, ਇਹਦੇ ਵਿੱਚ ਇਹਦਾ ਜਿਹੜਾ ਮੇਨ ਫੰਡਾ ਹੁੰਦਾ ਜੀ, ਉਹ ਹੁੰਦਾ ਵਾ ਕਿਰਦਾਰ ਨੂੰ ਵੋਟ ਪੈਂਦੀ ਹੈ ਜੀ, ਤੁਹਾਡੇ ਫੇਸ ਨੂੰ ਵੋਟ ਪੈਂਦੀ ਹੈ ਜੀ, ਤੁਹਾਡਾ ਕਿੱਦਾਂ ਦਾ ਰੁਤਬਾ ਇਸ ਇਲਾਕੇ ਦੇ ਵਿੱਚ। ਅਸੀਂ ਬਹੁਤ ਪੁਰਾਣੇ ਇਸ ਇਲਾਕੇ ਦੇ ਵਿੱਚ, ਸਾਡੇ ਪਰਿਵਾਰ ਦਾ ਬਹੁਤ ਪੁਰਾਣਾ ਇਸ ਇਲਾਕੇ ਦੇ ਨਾਲ, ਵਾਰਡ ਨੰਬਰ ਅੱਠ ਤੇ ਸੱਤ ਦੇ ਵਿੱਚ ਅਸੀਂ ਬਹੁਤ ਪੁਰਾਣਾ ਸਾਡਾ ਜੱਦੀ ਵਪਾਰ ਇੱਥੇ ਆ ਜੀ, ਕੰਮ ਇੱਥੇ ਲੋਹੇ ਦਾ ਕੰਮ ਸੀ ਸਾਡਾ ਨਾ।
ਜੀ। ਜੀ
ਉਹਨੂੰ ਮੁੱਖ ਰੱਖਦੇ ਹੋਏ ਇੱਕ ਛਵੀ ਬਣੀ ਹੋਈ ਸੀਗੀ ਸਾਡੇ ਪਰਿਵਾਰ ਦੀ ਬਹੁਤ ਅੱਛੀ ਜੀ ਇੱਥੇ, ਤੇ ਕੁਝ ਆਪ ਦੀ ਇੱਥੇ ਮਿਹਨਤ ਕੀਤੀ ਹੋਈ ਸੀ ਕਾਫੀ ਜ਼ਿਆਦਾ ਬਾਈ ਜੀ, ਕਾਫੀ ਟਾਈਮ ਤੋਂ ਲੱਗੇ ਹੋਏ ਸੀ ਮਿਹਨਤ ਕਰਨ, ਉਹਨੂੰ ਮੁੱਖ ਰੱਖਦੇ ਵਾਰਡ ਵਾਸੀਆਂ ਨੇ ਮੈਨੂੰ ਸੀਟ ਸਿਰ ਤੇ ਮੇਰੇ ਹੱਥ ਰੱਖਿਆ ਜੀ।
ਜੀ ਜੀ ਜੀ। ਕਾਫੀ ਲੰਬੇ ਸਮੇਂ ਤੋਂ ਤੁਸੀਂ ਸਮਾਜ ਭਲਾਈ ਦਾ ਵੀ ਕੰਮ ਕਰਦੇ ਆ ਰਹੇ ਸੀਗੇ, ਇਸ ਤੋਂ ਨਾਲ ਨਾਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਜੁਆਇਨ ਕੀਤਾ, ਫਿਰ ਆਮ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਔਨ the spot ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਟਿਕਟ ਦਿੱਤੀ ਹੈ, ਲੜੇ ਹੋ, ਤਾਂ ਕਿਸ ਤਰ੍ਹਾਂ ਦਾ ਸੀਗਾ?
ਜੀ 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 ਜਿਹੜੀ ਅਕਾਲੀ ਦਲ ਪਾਰਟੀ ਸੀਗੀ ਜੀ, ਬਿਲਕੁਲ ਸਹੀ ਕਿਹਾ ਤੁਸੀਂ, ਅਸੀਂ ਅਕਾਲੀ ਦਲ ਦੇ ਵਿੱਚ ਸੀਗੇ। ਅਕਾਲੀ ਦਲ ਦੇ ਵਿੱਚ ਅਸੀਂ ਇੱਕ ਐਜ਼ ਅ ਪੰਥਕ ਪਾਰਟੀ ਹੋਣ ਦੇ ਨਾਤੇ ਅਸੀਂ ਅਕਾਲੀ ਦਲ ਦੇ ਵਿੱਚ ਆਏ, ਪਰ ਜਦੋਂ ਉਹਨਾਂ ਨੇ ਉਹਨਾਂ ਦੀ ਗਤੀਵਿਧੀਆਂ ਕੁਛ ਇਦਾਂ ਦੀਆਂ ਹੋ ਗਈਆਂ, ਇਲਜ਼ਾਮ ਕੁਛ ਐਡੇ ਐਡੇ ਲੱਗੇ ਪਾਰਟੀ ਉੱਤੇ, ਜਿੱਦਾਂ ਤੁਸੀਂ ਦੇਖਿਆ ਬਰਗਾੜੀ ਕਾਂਡ ਦਾ ਹੋ ਗਿਆ ਹਨ, ਬੇਅਦਬੀਆਂ ਦਾ ਹੋ ਗਿਆ ਜੀ, ਸਰਸੇ ਵਾਲੇ ਨੂੰ ਮਾਫੀ ਦੇਣ ਦਾ ਹੋ ਗਿਆ ਜੀ, ਉਹ ਸਾਰਾ ਕੁਝ ਦੇਖਦੇ ਹੋਏ ਸਾਡਾ ਮਨ ਨੂੰ ਬੜੀ ਠੇਸ ਪਹੁੰਚੀ, ਜਿਸ ਕਰਕੇ ਅਸੀਂ ਅਕਾਲੀ ਦਲ ਨੂੰ ਅਲਵਿਦਾ ਕਹਿਤਾ ਸੀਗਾ ਜੀ। ਗੱਲ ਆ ਗਈ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਅਸੀਂ ਬਦਲਾਵ ਦੇ ਇੱਕ ਬਦਲਾਵ ਚਾਹੁੰਦੇ ਸੀ ਕਿ ਆਉਣਾ, ਤੇ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ ਪੂਰੀ ਤਨਦੇਹੀ ਨਾਲ, ਸ਼ਿੱਦਤ ਨਾਲ ਮਿਹਨਤ ਕੀਤੀ। ਅਸੀਂ ਡੇ ਫਸਟ ਡੇ ਤੋਂ ਵਾਰਡ ਨੰਬਰ ਅੱਠ ਦੇ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਸੀਗੀ, ਤੇ ਕਿਸੇ ਕਾਰਨ ਕਰਕੇ ਸ਼ਾਇਦ ਮੈਂ ਉਸ ਲਾਇਕ ਨਹੀਂ ਸੀਗਾ, ਉਹਨਾਂ ਨੇ ਮੈਨੂੰ ਟਿਕਟ ਨਹੀਂ ਦਿੱਤੀ, ਤੇ ਉਹਨੂੰ ਮੁੱਖ ਰੱਖਦੇ ਫਿਰ ਜੀ ਮੈਨੂੰ ਕਾਂਗਰਸ ਪਾਰਟੀ ਵੱਲੋਂ ਇਸ ਵਾਰਡ ਦੀ ਟਿਕਟ ਦੇ ਕੇ ਨਵਾਜਿਆ ਜੀ, ਤੇ ਸਰਦਾਰ ਵਿਕਰਮਜੀਤ ਸਿੰਘ ਜੀ, ਲੱਕੀ ਸੰਧੂ ਵੀਰ, ਉਹਨਾਂ ਦੇ ਸਾਰਿਆਂ ਨੇ ਟਿਕਟ ਦੇ ਕੇ ਨਵਾਜਿਆ, ਤੇ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਤੇ ਮੈਂ ਹੁਣ ਉੱਥੋਂ ਇਸ ਵਾਰਡ ਦੇ ਵਿੱਚੋਂ ਜੀ ਜਿੱਤਿਆ ਜੀ।
ਜੀ? ਕਿੰਨੀ ਟਿਕਟ ਦੇ ਨਾਲ ਜਿਹੜੀ ਮਤਲਬ ਕਿੰਨੀ ਵੋਟਾਂ ਦੇ ਨਾਲ ਤੁਸੀਂ ਇੱਥੋਂ,
ਮੈਂ ਛੱਤੀ ਵੋਟਾਂ ਦੇ ਨਾਲ ਜੀ ਮੈਨੂੰ ਲੀਡ ਮਿਲੀ ਹੈ ਜੀ ਇਸ ਵਾਰ
ਕਿਸ ਤਰ੍ਹਾਂ ਦਾ ਦੇਖਦੇ ਸੀਗੇ ਵਾਰਡ ਦਾ ਅੱਠ ਨੰਬਰ ਵਾਰਡ ਦੇ ਵਿੱਚੋਂ ਕਿਹੜੇ ਕਿਹੜੇ ਕੈਂਡੀਡੇਟ ਸੀ ਹੋਰ?
ਜੀ।
ਤਾਂ
ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਸੀਗੇ ਜੀ, ਭਾਜਪਾ ਵੱਲੋਂ ਕੈਂਡੀਡੇਟ ਸੀਗੇ, ਦੋਨੇ। ਸਾਡੀ ਜਿਹੜੀ ਫਾਈਟ ਸੀ ਬੜੀ ਜ਼ਬਰਦਸਤ ਫਾਈਟ ਸੀ, ਬੜੀ ਤਕੋਣੀ ਫਾਈਟ ਸੀਗੀ ਜੀ, ਕਿਉਂਕਿ ਉਹ ਪੁਰਾਣੇ ਤਜਰਬੇਕਾਰ ਸੀਗੇ ਜੀ ਦੋਨੇ ਜਾਣੇ ਹਨ, ਜੋ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਵੀ ਭਾਜਪਾ ਦੇ ਜੀ। ਮੈਂ ਇੱਕ ਨਵੀਂ ਹਜੇ ਸ਼ੁਰੂਆਤ ਸੀਗੀ ਜੀ ਮੇਰੀ, ਪਰ ਇਸ ਵਾਰਡ ਦੇ ਵਿੱਚ ਮੈਂ ਬੜੇ ਲੰਬੇ ਸਮੇਂ ਤੋਂ ਮਿਹਨਤ ਕਰਦਾ ਆ ਰਿਹਾ ਜੀ।
ਜੀ ਫਸਟ ਟਾਈਮ ਚੋਣਾਂ ਲੜੀਆਂ ਤੁਸੀਂ, ਪਹਿਲਾਂ ਵੀ ਪਰਿਵਾਰ ਦੇ ਵਿੱਚੋਂ ਕੋਈ ਚੁਣਾਵ ਲੜੇ ਨੇ ਜਾਂ ਪਹਿਲਾਂ ਵੀ ਪਰਿਵਾਰ ਦੇ ਵਿੱਚ ਕੋਈ ਬਣਿਆ ਕੁਝ?
ਜੀ ਨਹੀਂ ਜੀ, ਮੇਰੇ ਪਰਿਵਾਰ ਦੇ ਵਿੱਚੋਂ ਦੀ ਗੱਲ ਕਰਾਂ ਤਾਂ ਇਸ ਲਾਈਨ ਦੇ ਵਿੱਚ ਕੋਈ ਵੀ ਨਹੀਂ ਸੀਗਾ ਜੀ। ਇਹ ਸਾਰਾ ਅਸੀਂ ਆਪ, ਮੈਂ ਆਪ ਹੀ ਰਾਹ ਤਿਆਰ ਕੀਤਾ ਜੀ ਜਿੰਨਾ ਵੀ ਹੁਣ ਤੱਕ ਜੀ।
ਜੀ। ਕਿਸ ਤਰ੍ਹਾਂ ਦਾ ਸੀਗਾ ਕਿ ਛੱਬੀ ਸਾਲ ਦਾ ਨੌਜਵਾਨ, ਇੱਕ ਛੱਬੀ ਸਾਲ ਦੀ ਉਮਰ ਦੇ ਵਿੱਚ ਤੁਸੀਂ ਅੱਜ ਕੌਂਸਲਰ ਬਣੇ ਹੋ, ਤਾਂ ਫਿਰ ਕਿਸ ਤਰ੍ਹਾਂ ਮਨ ਮਹਿਸੂਸ ਕਰਦੇ ਹੋ ਕਿ
ਬਹੁਤ ਮਾਣ ਮਹਿਸੂਸ ਹੋ ਰਿਹਾ ਜੀ। ਮਾਣ ਮਹਿਸੂਸ ਇਸ ਕਰਕੇ ਹੋ ਰਿਹਾ ਕਿਉਂਕਿ ਜੋ ਸੋਚਿਆ ਵੀ ਨਹੀਂ ਸੀਗਾ ਪਰਮਾਤਮਾ ਨੇ ਉਹ ਵੀ ਦੇਤਾ ਹਨ, ਤੇ ਮੈਂ ਤਾਂ ਮੈਂ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਕਿ ਮੈਂ ਆਪਣੇ ਵਾਰਡ ਵਾਸੀਆਂ ਦਾ ਕਿੱਦਾਂ ਧੰਨਵਾਦ ਕਰ ਸਕਾਂ। ਇੱਕੋ ਹੀ ਉਹਨਾਂ ਨੂੰ ਸਾਰਿਆਂ ਨੂੰ ਮੈਂ ਇੱਕੋ ਹੀ ਵਿਸ਼ਵਾਸ ਦਿਵਾਉਣਾ ਕਿ ਜੋ ਮੈਂ ਵੋਟਾਂ ਤੋਂ ਪਹਿਲਾਂ ਕਹਿ ਰਿਹਾ ਸੀਗਾ ਕਿ ਮੈਂ ਤੁਹਾਡੇ ਤੁਹਾਡਾ ਬੱਚਾ ਤੁਹਾਡੇ ਵਿੱਚ ਰਹੂੰਗਾ, ਤੇ ਮੈਂ ਹੁਣ ਵੀ ਤੁਹਾਡੇ ਵਿੱਚ ਹੀ ਰਹੂੰਗਾ, ਤੇ ਤੁਹਾ ਜਿੰਨਾ ਹੋ ਸਕੇ ਮੈਂ ਆਪਣਾ ਵੱਧ ਤੋਂ ਵੱਧ ਆਪਣੀ ਤਨੋਂ ਮਨੋਂ ਧਨੋਂ ਆਪਣੇ ਵੱਲੋਂ ਮਿਹਨਤ ਕਰੂੰਗਾ ਜੀ।
ਕਿਸ ਤਰ੍ਹਾਂ ਵਖਰੇਵੀਂ ਸੋਚ ਨੂੰ ਲੈ ਕੇ ਚੱਲੋਗੇ, ਕੀ ਨੌਜਵਾਨਾਂ ਲਈ ਕਰੋਗੇ ਇਸ ਤਰ੍ਹਾਂ ਦਾ, ਜਾਂ ਕੀ ਦੇਖਦੇ ਹੋ ਵੀ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਚੱਲੋਗੇ?
ਬਹੁਤ ਜਿੱਦਾਂ ਬਾਈ ਜੀ ਵੋਟਾਂ ਪੈਂਦੀਆਂ ਨੇ ਹਨ, ਵੋਟਾਂ ਦੇ ਵਿੱਚ ਤਕਰੀਬਨ ਤੁਸੀਂ ਅਕਸਰ ਸੁਣਦੇ ਹੋ ਕਿ ਲੋਕ ਸ਼ਰਾਬਾਂ ਵੰਡਦੇ ਆ, ਨਸ਼ੇ ਨਸ਼ੀਲੇ ਪਦਾਰਥ ਵੰਡਦੇ ਨੇ ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕਰਨ ਦੇ ਲਈ। ਬਾਈ ਜੀ ਮੈਂ ਤਾਂ ਛਡਾਉਣ ਵਾਲੇ ਚੋਂ ਆ, ਮੈਂ ਲਵਾਉਣ ਵਾਲੇ ਚੋਂ ਨਹੀਂ ਹੈਗਾ। ਮੈਂ ਇੱਕ ਵੀ ਮੈਂ ਮੈਂ ਡੰਕੇ ਦੀ ਚੋਟ ਨਾਲ ਇਹ ਗੱਲ ਕਹਿ ਸਕਦਾ, ਮੈਂ ਪੂਰੀ ਇਲੈਕਸ਼ਨਾਂ ਦੇ ਵਿੱਚ ਇੱਕ ਵੀ ਸ਼ਰਾਬ ਦੀ ਬੋਤਲ ਵੰਡ ਕੇ ਨਹੀਂ ਦੇਖੀ ਜੀ। ਬਿਨਾਂ ਖਰਚੇ ਤੋਂ ਮੈਨੂੰ ਇਹ ਵਾਰਡ ਵਾਸੀਆਂ ਨੇ ਮੈਨੂੰ ਸੀਟ ਜਿੱਤ ਕੇ ਮੇਰੀ ਝੋਲੀ ਪਾਈ ਹੈ ਜੀ, ਤੇ ਹੁਣ ਮੇਰਾ ਵੀ ਫਰਜ਼ ਬਣਦਾ ਕਿ ਮੈਂ ਵੱਧ ਤੋਂ ਵੱਧ ਵਾਰਡ ਵਾਸੀਆਂ ਦੀ ਸੇਵਾ ਕਰਾਂ ਜੀ।
ਕਿਤੇ ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕਿ ਜਦ ਚੋਣ ਜਿੱਤੀ ਹੋ, ਕੌਂਸਲਰ ਬਣੇ ਹੋ ਤਾਂ ਵਾਰਡ ਦੇ ਵਿੱਚ ਸ਼ਾਇਦ ਕੱਲ੍ਹ ਨੂੰ ਨਾ ਦਿਖੋ, ਤਾਂ ਕੀ ਲੋਕਾਂ ਨੂੰ ਫਿਰ ਇਸ ਤਰ੍ਹਾਂ ਦਾ ਹੋਏਗਾ?
ਜੀ। ਜਦੋਂ ਨਾ ਬਾਈ ਜੀ ਚੋਣਾਂ ਬੰਦਾ ਜਿੱਤਦਾ ਜੀ, ਜਿੱਤਣ ਤੋਂ ਬਾਅਦ ਅਕਸਰ ਤੁਸੀਂ ਸੁਣਦੇ ਹੋ ਇਹ ਬੜੀ ਚੀਜ਼ ਬਦਨਾਮ ਹੋ ਚੁੱਕੀ ਹੈ ਕਿ ਮੁੜ ਕੇ ਬੰਦੇ ਕੈਂਡੀਡੇਟ ਦਿਖਦੇ ਵੀ ਨਹੀਂ ਹੈਗੇ ਵਾਰਡ ਦੇ ਵਿੱਚ। ਤੁਸੀਂ ਮੇਰੀ ਨਹੀਂ, ਤੁਸੀਂ ਮੇਰੇ ਵਾਰਡ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਮੈਂ ਕੱਲੇ ਕੱਲੇ ਘਰ ਦੁਬਾਰੇ ਡੋਰ ਟੂ ਡੋਰ ਕਰਨਾ ਸ਼ੁਰੂ ਕਰਤਾ ਤੇ ਮੈਂ ਉਹਨਾਂ ਨੂੰ ਇਹ ਪੁੱਛ ਰਿਹਾ ਕਿ ਬਾਈ ਜੀ ਮੇਰੇ ਲਈ ਕੋਈ ਸੇਵਾ ਦੱਸੋ ਕੀ ਆ, ਮੈਂ ਤੁਹਾਡੇ ਲਈ ਕੀ ਕਰ ਸਕਦਾ। ਤੁਸੀਂ ਇਹ ਮੇਰੇ ਰਜਿਸਟਰ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ ਕੱਲੇ ਕੱਲੇ ਵਾਰਡ ਦਾ ਡਾਟਾ ਮੈਂ ਆਪਣੇ ਹੱਥੀਂ ਮੈਂ ਸਰ ਤਿਆਰ ਕਰਨ ਲੱਗਿਆ, ਜਿਹਦਾ ਕੋਈ ਵੀ ਕੰਮ ਪੈਂਡਿੰਗ ਆ, ਜਿੱਦਣ ਮੈਂ ਸਹੁੰ ਚੁੱਕ ਲਈ, ਜਿੱਦਣ ਸਾਡੇ ਕੋਲ ਪਾਵਰ ਆ ਗਈ, ਅਸੀਂ ਨਾਲ ਹੀ ਉਹ ਕੰਮ ਪਹਿਲ ਦੇ ਆਧਾਰ ਤੇ ਵਾਰਡ ਵਾਸੀਆਂ ਨੇ ਸ਼ੁਰੂ ਕਰ ਦੇਣੇ ਆ ਜੀ।
ਨੌਜਵਾਨਾਂ ਲਈ ਕਿਸ ਤਰ੍ਹਾਂ ਲੈ ਕੇ ਚੱਲੋਗੇ? ਕੀ ਕਿਸ ਤਰ੍ਹਾਂ ਵਾਰਡ ਦੇ ਵਿੱਚ ਗਰਾਊਂਡ ਹੈ ਆਪਣੇ ਜਾਂ ਕੁਛ ਇਸ ਤਰ੍ਹਾਂ ਦਾ ਕੋਈ ਜਗ੍ਹਾ ਹੈਗੀ ਕਿ ਜਿੱਥੇ ਬੱਚੇ ਖੇਡ ਸਕਣ ਜਾਂ ਕੁਛ ਇਸ ਤਰ੍ਹਾਂ ਦਾ ਹੋਵੇ?
ਨੌਜਵਾਨਾਂ ਦੇ ਲਈ ਸਰ ਗੁਰਦੁਆਰਾ ਸ੍ਰੀ ਅਰਜਨ ਦੇਵ ਜੀ ਦੇ ਬੈਕ ਸਾਈਡ ਤੇ ਖਾਲੀ ਟੋਭਾ ਪਿਆ ਜੀ।
ਜੀ।
ਆਪਾਂ ਐਮਪੀ ਸਾਹਿਬ ਨੂੰ ਕਹਿ ਕੇ ਤੇ ਐਮਪੀ ਅਮਰ ਸਿੰਘ ਜੀ ਨੂੰ, ਸਾਡੇ ਕਾਂਗਰਸ ਪਾਰਟੀ ਦੇ ਨੇ ਜਿਹੜੇ, ਉਹਨਾਂ ਨੂੰ ਬੇਨਤੀ ਕਰਕੇ ਜੀ ਆਪਾਂ ਕੋਸ਼ਿਸ਼ ਕਰਾਂਗੇ ਕਿ ਉੱਥੇ ਜਲਦੀ ਤੋਂ ਜਲਦੀ ਆਪਾਂ ਇੱਕ ਬਹੁਤ ਸੋਹਣਾ ਪਾਰਕ ਜਾਂ ਗਰਾਊਂਡ ਛੋਟਾ ਜਿਹਾ ਤਿਆਰ ਹੋ ਜਾਵੇ ਜੀ ਉੱਥੇ, ਜਿਹਦੇ ਕਰਕੇ ਸਾਡੇ ਵਾਰਡ ਦੇ ਜਿੰਨੇ ਵੀ ਨੌਜਵਾਨ ਮੁੰਡੇ ਨੇ ਉੱਥੇ ਵਾਲੀਬਾਲ ਦਾ ਗਰਾਊਂਡ, ਕੁੜੀਆਂ ਦਾ ਸਕੂਲ ਵੀ, ਸਾਡੀਆਂ ਛੋਟੀਆਂ ਭੈਣਾਂ ਦਾ ਸਕੂਲ ਵੀ ਨਾਲ ਆ ਜੀ, ਕਿ ਉੱਥੇ ਉਹਨਾਂ ਦੇ ਲਈ ਬਹੁਤ ਅੱਛੀਆਂ ਚੀਜ਼ਾਂ ਫੈਸਿਲਿਟੀਜ਼ ਉਹਨਾਂ ਨੂੰ ਮਿਲ ਜਾਣ ਜੀ।
ਹੂੰ ਹੂੰ ਜੀ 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 ਜੀ
ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਬਾਈ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਸੋ ਜਿਸ ਤਰ੍ਹਾਂ ਵਾਰਡ ਨੰਬਰ ਅੱਠ ਦੇ ਵਿੱਚ ਪਹੁੰਚੇ ਹਾਂ ਅੱਜ, ਅਮਨਜੋਤ ਪਨੇਸਰ ਕਾਂਗਰਸ ਪਾਰਟੀ ਤੋਂ ਛੱਬੀ ਸਾਲ ਦੀ ਉਮਰ ਦੇ ਵਿੱਚ ਜਿਹੜੀ ਕਿ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਔਰ ਪਹਿਲੀ ਵਾਰ ਹੀ ਜਿਹੜੀਆਂ ਕੌਂਸਲ ਦੀ ਜਿਹੜੀ ਜਿੱਤ ਇਹਨਾਂ ਨੇ ਪ੍ਰਾਪਤ ਕੀਤੀ ਹੈ। ਸੋ ਇਸੇ ਤਰ੍ਹਾਂ ਮੇਰੀ ਕੋਸ਼ਿਸ਼ ਰਹੇਗੀ ਕਿ ਹਰ ਵਾਰਡ ਦੇ ਵਿੱਚ ਜਾ ਕੇ ਹਰੇਕ ਕੌਂਸਲ ਦੇ ਨਾਲ ਤੁਹਾਡੀ ਜਿਹੜੀ ਮੁਲਾਕਾਤ ਕਰੀਏ, ਤੁਹਾਡੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਸਾਂਝੀਆਂ ਕਰਦੇ ਕਿਸ ਤਰ੍ਹਾਂ ਵਾਰਡ ਦੇ ਜਿਹੜੇ ਕੰਮ ਨੇ ਜਾਂ ਕਿਸ ਤਰੀਕੇ ਨਾਲ ਜਿਹੜੇ ਵਾਰਡ ਦੇ ਕੰਮਾਂ ਨੂੰ ਲੈ ਕੇ ਚੱਲਣਗੇ। ਸੋ ਇਸ ਤਰ੍ਹਾਂ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।